ਆਪਣੀ। ਕਾਲ ਨ ਟਲੈ ਸਿਰਾ ਭਾਈ ਰੇ, ਇਉ ਸਿਰ ਜਾਣੋ ਕਾਲ। ਜਿਉ ਮੱਛੀ ਤਿਉ ਮਾਨਸਾ, ਪਵੇ ਅਚਿੰਤਾ ਜਾਲ। ਜਿਉ ਮੱਛੀ ਤਿਉ ਮਾਨਸਾ, ਸਭਨਾ ਸਹੁਰੇ ਵੰਜਣਾ, ਸਭ ਮੁਕਲਾਵਣ ਹਾਰ। ਹਜ਼ੂਰ ਕਹਿੰਦੇ ਨੇ, ਜਿੱਥੇ ਅਸੀਂ ਬੈਠੇ ਹਾਂ, ਇਹ ਸਾਡੇ ਸਾਰਿਆਂ ਦਾ ਪੇਕਾ ਘਰ ਹੈ, ਜਿੱਥੇ ਅਸੀਂ ਬੈਠੇ ਹਾਂ। ਤੇ ਜਦੋਂ ਪਰਮਾਤਮਾ ਦਾ ਇੱਕ ਦਿਨ ਸੱਦਾ ਆਣਾ ਹੈ, ਉਹਦਾ ਦਰਗਾਹੀ ਹੁਕਮ ਆਣਾ ਹੈ, ਇਸ ਪੇਕੇ ਘਰ ਵਿੱਚੋਂ ਰੁਖਸਤ ਹੋ ਕੇ ਆਪਾਂ ਸਾਰਿਆਂ ਨੇ ਸਹੁਰੇ ਘਰ ਵਿੱਚ ਆਉਣਾ। ਜਿਹੜਾ ਸਹੁਰਾ ਘਰ ਹੈ ਨਾ, ਉਹ ਮਾਲਕ ਦਾ ਘਰ ਹੈ। ਜਿੱਥੇ ਆਪਾਂ ਸਾਰੇ ਜੀਵ ਰੂਪੀ ਇਸਤਰੀਆਂ ਬੈਠੇ ਹਾਂ, ਇਹਦੇ ਵਿੱਚੋਂ ਰੁਖਸਤ ਹੋ ਕੇ ਇੱਕ ਨਾ ਇੱਕ ਦਿਨ ਆਪਾਂ ਸਾਰਿਆਂ ਨੇ ਸਹੁਰੇ ਘਰ ਵਿੱਚ ਆਉਣਾ। ਮੇਰੇ ਸਤਿਗੁਰੂ ਕਹਿੰਦੇ ਨੇ, ਉਸ ਸਹੁਰੇ ਘਰ ਵਿੱਚ ਉਸ ਜੀਵ ਆਤਮਾ ਦੀ ਹੀ ਕਦਰ ਪਵੇਗੀ ਜਿਹਨੇ ਪੇਕੇ ਘਰ ਵਿੱਚ ਜਪਿਆ ਹੋਵੇਗਾ ਸਤਨਾਮ
ਸ੍ਰੀ ਵਾਹਿਗੁਰੂ।
ਕਿਉਂਕਿ ਸੰਸਾਰ ਵਿੱਚ ਆਏ ਹਾਂ, ਕੁਛ ਉਹ ਗੁਣ, ਕੁਛ ਉਹ ਸ਼ੋਭਾ ਇੱਥੋਂ ਲੈ ਕੇ ਜਾਈਏ, ਜਿਸ ਘਰ ਵਿੱਚ ਆਪਾਂ ਜਾਣਾ ਹੈ, ਉੱਥੇ ਸਾਡੀ ਇੱਜ਼ਤ, ਉੱਥੇ ਸਾਡੀ ਪੱਤ, ਉੱਥੇ ਸਾਡੀ ਸ਼ੋਭਾ ਜਿਹੜੀ ਹੋਵੇਗੀ। ਇਹ ਨਾ ਹੋਵੇ ਕੋਈ ਬੰਦਾ ਜਦੋਂ ਮਾੜਾ ਕਰਮ ਕਰਦਾ ਹੈ ਤੇ ਹਰ ਬੰਦਾ ਉਹਨੂੰ ਮਾੜਾ ਹੀ ਕਹਿੰਦਾ। ਜੇ ਮਾੜੇ ਕਰਮ ਕਰਕੇ ਅਸੀਂ ਰੱਬ ਦੇ ਘਰ ਵਿੱਚ ਜਾਵਾਂਗੇ, ਉੱਥੇ ਕਿਹੜਾ ਸਾਨੂੰ ਚੰਗਿਆਈ ਮਿਲਣੀ ਹੈ? ਉੱਥੇ ਵੀ ਅਸੀਂ ਮਾੜੇ ਗਿਣੇ ਗਏ। ਪਰ ਜਿਹੜੇ ਸਮਾਜ ਦੀ ਸੇਵਾ ਕਰਕੇ, ਪਰਉਪਕਾਰ ਕਰਕੇ ਇੱਥੋਂ ਚੰਗਾ ਜੀਵਨ ਲੈ ਕੇ ਜਾਂਦੇ ਹਨ, ਉਹਨਾਂ ਨੂੰ ਬਾਣੀ ਵਿੱਚ ਬਚਨ ਆਖਿਆ, ਰੇਹ ਦੇ ਦਰਗਹਿ ਕਹਿ ਨ ਕੋਊ, ਆਓ ਬੈਠ ਆਦਰ ਸ਼ੁਭ ਹੋ। ਉਹਨਾਂ ਨੂੰ ਉੱਤੇ ਸਤਿਕਾਰ ਮਿਲਦਾ ਹੈ, ਜਿਹੜੇ ਸੰਸਾਰ ਵਿੱਚ ਆ ਕੇ ਨੇਕ ਕਰਮ ਕਰਦੇ ਹਨ। ਮੇਰੇ ਪਾਤਸ਼ਾਹ ਬਾਣੀ ਵਿੱਚ ਹੈ, ਸਭਨਾ ਸਹੁਰੇ ਵੰਜਣਾ, ਹੋ ਸਭ ਮੁਕਲਾਵਣ ਹਾਰ, ਨਾਨਕ ਤਨ ਸੁਹਾਗਣੀ, ਜਿਨ ਸ਼ੈ ਨਾਲ ਪਿਆਰ।
ਜਿਨ ਸ਼ੈ ਨਾਇ ਪਿਆਰ। ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ, ਗੁਰੂ ਗਰੀਬ ਨਿਵਾਜ। ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ। ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ। ਸਾਹਿਬ ਸੁਖ ਭੁਜੰਗ ਬਲਿਓ। ਸਾਹਿਬ ਸੁਖ ਭੁਜੰਗ ਬਲਿਓ, ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ। ਦੁਖ ਸਭ ਵਿਸਾਰਨਾ।
ਕੀਤਾ ਕਰੇ ਤੇਰਾ ਕਾਰਜ ਸਭ ਸਵਾਰਨਾ।
ਨਾਨਕ ਸਮਰੱਥ ਸੁਆਮੀ ਸੋ ਕਿਉ ਮਨਿ ਵਿਸਾਰੇ।
ਕਹੇ ਨਾਨਕ ਮਨ ਮੇਰੇ ਤਾਰੋ
ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ।
ਕਰਤਾ ਤੇਰੇ ਸਭ ਕਿਛ ਹੈ ਜਿਸ ਦੇਹਿ ਸੋ ਪਾਵੈ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਤੇ ਮਨ ਵਸਿਆ ਵਾਜੇ ਸ਼ਬਦ ਕਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ, ਸਾਚਾ ਨਾਮ ਮੇਰਾ ਆਧਾਰੋ।
ਸਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਘਰ ਸ਼ਾਂਤ ਸੁਖ ਮਨ ਤਨ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿੱਟੋ ਜਿਸ ਦੀਆ ਏ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸਬਰ ਕਰੋ ਪਿਆਰ, ਸਾਚਾ ਨਾਮ ਮੇਰਾ ਆਧਾਰੋ ਵਾਜੇ।
ਸਰਬ ਤਿਨ ਘਰ ਸੁਭਾਗੀ ਘਰ ਸੁਭਾਗੀ ਸਹਿ ਕਲਾ ਕਰਤਾਰਿਆ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ ਜਿਨ ਭਰੋਸੇ ਨਾਮ ਹਰਿ ਕੇ ਲਾਗੇ।
ਕਹਿ ਨਾਨਕ ਤੇ ਸੁਖ ਹੋਆ ਜਿਨ ਕਰ ਅਨਹਦ ਵਾਜੇ।
ਅੰਮ੍ਰਿਤ ਸਰੋਵਰ ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪੀ ਕਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਮੇਰੇ ਸਰਸੇ ਪੂਰੇ ਕਿਤੇ ਜਾਣੀ।
ਭੇਟ ਭੇਟ ਕਰਤੇ ਪੁਰਖ ਸਤਿਗੁਰ ਰਹਿਆ ਭਰਪੂਰੀ।
ਨਾਨਕ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਹੋਏ ਸਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਸਰਾਧ ਹੋਇ ਦਾਈ ਦਾਇਆ ਖੇਲੇ ਸਗਲ ਜਗਤ।
ਵਡਿਆਈਆਂ
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ, ਜਿਨੀ ਨਾਮ ਧਿਆਇਆ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਉੱਚੇ ਤੇ ਉੱਚਾ ਭਗਵੰਤ, ਸਗਲ ਸਮੱਗਰੀ ਤੁਮਰੈ।